ਸਤਿ ਸ਼੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲ ਬਹੁਤ ਸ਼ਾਨਦਾਰ ਪਸ਼ੂ ਆਏ ਆ। ਤੋਕੜ ਗੱਭਣ ਝੋਟੀਆਂ, ਇੱਕ ਨੀਲੀ ਦੀ ਝੋਟੀ ਤੋਕੜ ਗੱਭਣ ਆ ਤੇ ਇੱਕ ਵੱਡੀ ਝੋਟੀ ਆਈ ਮੋਹਰਾ ਦੀ ਤੇ ਵੈੜ ਆਈ ਆ ਦੋਂਦੀ, ਦੋ ਦੋਂਦੀ ਵੈੜ ਆ, ਬਹੁਤ ਸ਼ਾਨਦਾਰ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਜੀ?
ਵਧੀਆ ਵਧੀਆ ਵੀਰ ਜੀ।
ਠੀਕ ਠਾਕ ਜੀ?
ਸਾਹ ਵਧੀਆ ਠੀਕ ਠਾਕ ਵੀਰ ਜੀ।
ਹਾਂਜੀ ਹਾਂਜੀ।
ਸਾਹ ਵਧੀਆ ਠੀਕ ਠਾਕ ਵੀਰ ਜੀ। ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ ਹਾਂਜੀ ਹਾਂਜੀ
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਵੀਰ ਜੀ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ ਹਾਂਜੀ ਬਾਈ ਜੀ। ਹਾਂਜੀ ਬਾਈ ਜੀ।
ਤੇ ਜਾਨਵਰ ਵੀਰ ਜੀ ਅੱਜ ਪੀਸ ਚਾਰ ਕੇ ਆ, ਪਰ ਚੰਗੇ ਵਧੀਆ ਟੌਪ
ਵੀ ਹੈ ਸ਼ਾਨਦਾਰ ਆ।
ਹਾਂਜੀ, ਸ਼ਾਨਦਾਰ ਝੋਟੀਆਂ ਤੇ ਵੈੜ
ਮੈਂ ਨਾ ਵੱਡੇ ਤੇ ਵੀਰ ਸਾਰੇ ਹੀ ਜਾਨਵਰ ਰਿਕਾਰਡ ਵਾਲੇ ਆ, ਵੀ ਐਵੇਂ ਕਿਵੇਂ ਨਹੀਂ ਆ ਵੀ ਚੰਗੇ ਚੰਗੇ ਨਸਲਾਂ ਵਾਲੇ ਜਿਹੜੇ ਘਰਾਂ 'ਚ ਕੱਲਾ ਕੱਲਾ ਡੰਗਰ ਘਰਾਂ 'ਚ ਰੱਖਣ
ਠੀਕ ਹੈ, ਰਿਕਾਰਡ ਵਾਲੇ ਆ, ਚੰਗੀ ਨਸਲਾਂ ਵਾਲੇ।
ਦੋਂਦੀਆਂ ਦੋਂਦੀਆਂ ਵੱਛੀਆਂ
ਨਸਲ ਬਰੀਡ ਵਾਲੇ
ਠੀਕ ਹੈ ਬਾਈ ਜੀ, ਹੋਲਾ ਭੋਲਾ ਜੀ।
ਆਉਣੀਆਂ ਵੀਰ ਜੀ।
ਆ। ਵੱਛੀ ਵੀਰ ਇਹ ਖੀਰੀਆਂ 'ਚ ਆਉਂਦੀ, ਦੋਂਦੀ ਵੀ ਲੱਗਣ ਦੀ ਆ ਅਜੇ।
ਦੋਂਦੀ ਲੱਗਣ ਦੀ ਖੀਰੀਆਂ ਚ ਆਉਂਦੀ ਹੈ ਹੁਣ।
ਅਜੇ ਖੀਰੀਆਂ 'ਚ ਆਉਂਦੀ ਤੇ ਸੂਈ ਆ ਵੱਛੀ ਪਰਸੋਂ ਦੀ,
ਵੇਖੋ ਜੀ, ਫਾੜੀ ਵਾਲਾ ਚੱਡਾ ਆ ਗਿਆ ਆ, ਥਣ ਲੱਗਾ ਮੋਹਰਿਆਂ ਵਰਗਾ ਸੋਹਣਾ ਤੇ ਬਹੁਤ ਸ਼ਾਨਦਾਰ।
ਤੇ ਪਰਸੋਂ ਦੀ ਵੱਛੀ ਸੂਈ ਆ, ਮਗਰ ਚੋਬਰ ਆ।
ਠੀਕ ਹੈ ਜੀ, ਮਗਰ ਚੋਬਰ ਆ ਗਿਆ।
ਬਹੁਤ ਜ਼ਿਆਦਾ ਵੱਛੀ ਚੰਗੀ ਵੀਰ, ਕੱਟ ਵਾਲਾ ਲੇਵਾ ਵੱਛੀ ਕੋ।
ਵੇਖੋ ਜੀ ਵੱਛੀ ਪੂਰੀ ਕਾਟਲ ਲੇਵਾ।
ਹੁਣ ਬੋਲਾ ਹੋਊਗਾ ਵੱਛੀ ਦੇ ਕੋਲ, ਅਜੇ ਬੋਲੇ ਚੱਲਣ ਦੀ, ਪਰ
ਵੇਖੋ ਵੀਰ ਜੀ, ਠੰਡੀ ਫਿਰ
ਵੇਖੋ
ਵੱਛੀ
ਕਿੰਨੀ ਆ,
ਜੀ, ਵੇਖੋ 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 ਜੀ, ਵੇਖੋ ਆਨੰਦ, ਕਿਆ ਬਾਤਾਂ ਨੇ।
ਆਰਾਮ ਨਾਲ 20 ਕਿਲੋ ਤੋਂ ਬਾਹਰ ਵੱਛੀ ਚੱਲਣੀ ਵੀਰ।
ਵੇਖੋ ਜੀ ਵੱਛੀ ਪੂਰਾ ਖਰਬੂਜੇ ਵਾਂਗੂ ਬਣੀ ਆ ਤੇ।
ਨਗੀਨੇ ਆਉਂਦੇ ਆ ਗਏ ਨਗੀਨੇ। ਇਹ ਬਾਨਾ ਵੀਰ ਜੀ, ਜਦੋਂ ਮੈਲਾ ਮਾਰ ਕੇ ਵੱਛੀ ਦੁੱਧ ਆਈ ਫੇਰ ਪਤਾ ਲੱਗਣਾ।
ਠੀਕ ਆ, ਅਜੇ ਮੈਲਾ ਨਹੀਂ ਮਾਰਿਆ, ਮੈਲਾ ਵਜਣਾ ਪੂਰਾ।
ਵੀਰ ਪਰਸੋਂ ਦੀ ਵੱਛੀ ਸੂਈ,
ਇਹਦੇ ਅੱਜ ਤੀਜਾ ਦਿਨ ਗਿੱਲਾ ਨਾੜੂ ਆ, ਗਿੱਲਾ ਨਾੜੂ ਆ ਜੇ।
ਇਹ ਮੈਲਾ ਮਰਵਾ ਦਾਂਗੇ।
ਬਹੁਤ ਜ਼ਿਆਦਾ ਚੰਗੀ ਵੱਛੀ, ਸਾਫ ਸੁਥਰੀ।
ਆਉਣ ਖੀਰੀਆਂ ਡਈਆਂ ਵੱਛੀਆਂ
ਖੀਰੀਆਂ ਸਹੀ ਗੱਲ,
ਇਹ ਨੀ ਵੀਰ ਕਹਿਣ ਵਾਲੀ,
ਲਿਆਉਣੀਆਂ ਬਰੀਡ ਤੇ ਆ।
ਬਰੀਡ ਦੇ ਬਰੀਡ ਤੇ
ਮੂੰਹ ਪੁੱਟ ਕੇ ਵਿਖਾ ਦੇ ਵੱਛੀ, ਇਹਦੇ ਦੋਂਦੀ ਵੀ ਲੱਗਣ ਦੀ
ਦੇਖੋ, ਆਹ ਵੇਖੋ ਵੀਰ ਜੀ, ਕਹਿਣ ਵਾਲਾ ਨਹੀਂ ਆ, ਜਿਹੜੀਆਂ ਅਸਲ
ਧਿਆਨ ਨਾਲ ਯਾਰ, ਪੈਰ ਪੂਰਨ ਤਿਲਕ ਜੇ।
ਅਜੇ ਵੱਛੀ ਦੋਂਦੀ ਦੇ ਦੰਦ ਕੱਢਣ ਦੀ, ਇਹਦੇ ਪੂਰੀ ਨਹੀਂ ਲੱਗੀ ਦੋਂਦੀ ਵੀ।
ਹੁੰਦੀਆਂ ਆ। ਦੋਂਦੀ ਵੀ ਪੂਰੀ ਨਹੀਂ ਲੱਗੀ, ਬਰੀਡ ਤੇ ਲਿਆਉਣੀ ਆ।
ਬਿਲਕੁਲ ਸਹੀ ਗੱਲ, ਜੋ ਸਬੂਤ ਆ ਵਧੀਆ ਸੱਚ ਵਾਲਾ ਕੰਮ, ਸਿੱਧੇ ਵੇਲੇ ਹਰ ਗੱਲ ਦੱਸਣੀ ਦੱਸਣੀ ਹੈ।
ਆ ਵੀਰ ਵੱਛੀ 'ਚ ਪੂਰੀ ਯੁਰਤ ਆ ਗਏ, ਇਹ ਘਰ
ਹਾਂਜੀ
ਇੱਧਰ ਦੇਖੋ, ਪਰ ਦੋਵਾਂ ਪਾਸੇ ਚੋ,
ਘਰ ਨਹੀਂ ਜੰਮਦੀ ਇਦਾਂ ਦੀ ਵੱਛੀ,
ਠੀਕ ਹੈ ਜੀ।
ਦੋਵਾਂ ਪਾਸੇ ਚਵਾਈ ਕਰੋ।
ਦੱਸੋ ਭਾਜੀ ਕੀ ਮੁੱਲ ਆ?
ਮੁੱਲ ਕਰਨ ਨੂੰ
ਜੰਮ ਨਹੀਂ ਸਕਦੀ ਵੀਰ। ਕੱਟ ਵਾਲਾ ਲੇਵਾ, ਫਿਰ ਨਿੱਗਰ ਲੇਵੇ ਦੀ, ਠੋਸ ਲੇਵੇ ਦੀ ਵੱਛੀ ਪੂਰੀ ਦੁੱਧ।
ਬੱਚਾ ਵਿਖਾ ਦਿੰਨੇ ਆ। ਦੱਸੋ ਭਾਜੀ ਕੀ ਮੁੱਲ, ਮੁੱਲ ਕੀ ਜੇ?
ਮੁੱਲ ਵੀਰ ਵੈੜ ਦਾ ਭਾਵੇਂ ਜੋ ਮਰਜ਼ੀ ਕਰੀਏ, ਸਮੇਂ ਦੇ ਹਿਸਾਬ ਨਾਲ ਵੱਛੀ ਹੈਗੀ ਆ 90,000 ਦੀ, 85 ਦੀ, 80 ਚੋਂ ਦੋ ਛੱਡ ਦਾਂਗੇ।
ਹਾਂਜੀ ਹਾਂਜੀ, 80 ਦੋ, ਥੋੜਾ ਜਿਹਾ ਮਾਣ ਹੋਰ ਕਰ ਦੋ।
ਬਸ ਠੀਕ ਆ,
ਐਂਡ ਵੱਛੀ 75 ਦੀ, ਹਾਂ ਨਾ
75,000 ਦੀ ਜਾਂਦੀ
ਲਓ ਜੀ 75 ਦੀ ਜਾਨ ਦੋ, ਜਾਨ ਧੋਲਾ ਥਾਪੀ ਦੇ ਦਿਓ ਜੀ,
75 ਦੀ।
ਪਰ 75 ਦੀ
75 ਦੀ
ਲਓ ਜੀ, 75,000
ਵੱਛੀ ਦੇ ਦਾਂਗੇ, ਪਰ
ਜਾਨ ਦੋ।
ਦੀ
ਇੱਕ ਨਾ ਵੱਛੀ ਹਿਲਾ ਕੇ ਰੱਖ ਦੂਗੀ ਜਿਸ ਤਰ੍ਹਾਂ ਦੀ ਵੈੜ ਆ।
ਠੀਕ ਹੈ ਜੀ, ਵੇਖੋ ਜੀ 75,000 ਬੱਚੀ, ਦੂਜਾ ਸੂਆ।
ਮਾਲ ਦੀ ਝੋਟੀ ਆ ਗਈ। ਦੂਜਾ ਸੂਆ, 5 ਮਹੀਨਿਆਂ ਦੀ ਗੱਭਣ,
ਠੀਕ ਹੈ, ਪੰਜਵੇਂ ਮਹੀਨੇ ਦੀ ਗੱਭਣ।
12 ਕਿਲੋ ਦੁੱਧ,
ਲਓ ਜੀ ਆਹ ਵੇਖੋ ਜੀ, ਅੱਜ ਕਮਾਲ ਦੀਆਂ
12 ਕਿਲੋ ਦੁੱਧ ਸੱਜਣਾ ਨੂੰ ਬੰਨੇ ਕਰਨ ਦੀ ਅਜੇ ਵੀ ਮੈਂ
ਕਮਾਲ ਹੀ ਹੁੰਦੀ ਆ।
ਗੱਲਾਂ। ਦੇਖੋ ਜੀ, ਵੱਡੀ ਮੈਂਹ ਮੋਹਰਾ ਨਸਲ ਦੀ 5 ਮਹੀਨੇ ਦੀ ਗੱਭਣ ਆ ਗਈ ਆ।
12 ਕਿਲੋ ਦੁੱਧ
ਠੀਕ ਹੈ ਜੀ,
ਵੀਰ ਆਰਾਮ ਨਾਲ ਮਹੀਂ ਸੱਜਰ ਦੇ ਵੀ ਪੈਸੇ ਲਾਉਣੇ ਆ।
ਫਿਰ ਥਾਪੀ ਤੇ ਮਿਲਦੀ ਕੋਈ
ਹਾਂ
ਮਹੀਂ 17 ਕਿਲੋ 18 ਕਿਲੋ ਮਹੀਂ ਆਰਾਮ ਨਾਲ ਚੱਲਦੀ ਸੱਜਰ।
ਠੀਕ ਆ।
ਵੀਰ ਜੀ।
ਇਹ ਪੰਜ ਦੀ, ਉਹ ਪੰਜ ਦੀ ਆ।
ਇਹ ਪੰਜਾਂ ਦੀ ਆ ਵੀਰ ਜੀ, 5 ਮਹੀਨਿਆਂ ਦੀ ਗੱਭਣ, 12
5 ਮਹੀਨਿਆਂ ਦੀ ਗੱਭਣ ਜੇ।
ਠੀਕ ਹੈ,
ਕਿਲੋ ਦੁੱਧ।
ਐਦਾਂ ਪਹਾੜਾ ਪਾ ਕੇ ਬਹਿ ਜਾਓ, ਸੀਲ ਬੜੀ ਆ ਦੋਵੇਂ ਟਾਈਮ ਏਦਾਂ।
ਠੀਕ ਹੈ ਜੀ।
ਚੰਗੀ ਤਰ੍ਹਾਂ ਵੀਰ ਮਿਲਕ ਲੈਣ ਆਲੇ ਦੁਆਲੇ
ਵੇਖੋ ਜੀ,
ਆਹ ਵੇਖੋ ਮਿਲਕ ਵੈਨ ਕਿੱਡੀ ਲੱਗੀ ਆ।
ਦੋਵੇਂ ਬੰਨੇ ਵਿਖਾਲ ਦੇ।
ਆਹ ਵੇਖੋ ਜੀ, ਵੇਖੋ ਵੇਖੋ
ਐ ਕੁਆਲਿਟੀ
ਬਾਕੀ ਠੰਡੀ ਵੇਖੋ, ਜਿੱਥੇ ਮਰਜ਼ੀ ਬਹਿ ਜਾਓ।
ਕੀ ਚੀਜ਼ਾਂ ਲੱਗੀਆਂ, ਕਮਾਲਾਂ ਹੀ ਬਣੀਆਂ ਤੇ। ਤੋਰੋ ਭੋਲਾ ਜੀ, ਤੋਰੋ ਮਾਣਾ ਜੀ।
ਚਮੜੀ ਇੱਧਰ ਵੇਖੋ, ਚਮੜੀ ਵਿਖਾ ਲਓ ਵੀਰ ਜੀ, ਇੱਧਰ ਵੇਖੋ।
ਵੇਖੋ ਜੀ, ਸ਼ਾਨਦਾਰ ਸ਼ਾਨਦਾਰ ਮਾਲ, ਸ਼ਾਨਦਾਰ।
ਵੱਡੀਆਂ ਵੱਡੀਆਂ ਝੋਟੀਆਂ।
ਅਸਲ ਚੀਜ਼ ਆ ਵੀਰ ਮਹੀਂ ਨਾ, ਇਹ ਇਹੋ ਜੀ ਮੈਂ ਡਬਲ ਹੁੰਦੀ ਵੀਰ ਜਿਹੜੀ ਗੱਲ।
ਹਾਂ, ਠੀਕ ਹੈ ਜੀ,
ਇਹੋ ਜੀ।
ਅਜੇ ਵੀਰ ਜਿੰਨੇ ਦੀ ਮੈਂ ਦੇਣੀ ਇਹਨੇ ਆਪਣਾ ਆਪ ਸਾਰੀਆਂ ਗਰਮੀਆਂ ਦੁੱਧ ਦੇਣਾ ਆ ਇਹ ਸਾਰਾ।
ਬਿਲਕੁਲ ਸਹੀ ਗੱਲ ਆ।
ਜਿਹੜੀ
ਸਿਆਲ ਜਿਆਦਾ ਟਾਈਮ ਨਾ ਤੇ ਜਵਾਈ ਮਹੀਨਾ ਹੀ ਮਹੀਨਾ ਖੰਡ ਹੀ ਕਹਿੰਦੇ ਭੱਜਦੀ ਆ।
ਮਾਸਾ ਟੀਕਾ ਨਹੀਂ ਐ, ਮਾਸਾ ਕੁ ਪਹਾੜਾ ਪਾ ਕੇ ਮੈਂ ਇਦਾਂ ਬਹਿੰਦੀ।
ਵੀਰ ਨੇ ਆਖਿਆ ਮਹੀਨਾ ਖੰਡ ਹੀ ਭੱਜਦੀ ਆ ਮੈਂ ਤੇ ਬਹੁਤਾ ਚਿਰ ਨਹੀਂ ਭੱਜਦੀ।
ਉਹ ਵੀ ਆਪ ਛੱਡਣੀ ਪੈਂਦੀ ਆ।
ਵੱਡੀ ਆਪ ਛੱਡਣੀ ਪੈਂਦੀ ਨਾ
ਆਪ ਆਪ।
ਉਹਨਾਂ ਵੀਰ ਘਰੋਂ ਵੀਰ ਬੜਾ ਮਾਲ ਆਪਣੇ ਕੋ ਆਇਆ ਵਾ ਤੇ ਚੰਗੀ ਮਹੀਂ ਵਧੀਆ।
ਤੇ ਵਧੀਆ ਕੁਆਲਿਟੀ ਦੇ। ਅੱਛਾ, ਉਹ ਵੀਰ ਪੂਰਾ ਮਾਣ ਕਰਦੇ ਆ, ਪੂਰਾ ਮਾਣ ਨਾਲ ਦਿੱਤੀ ਉਹਨਾਂ ਨੇ।
ਪੂਰਾ ਮਾਣ ਕਰਦਾ ਵੀਰ ਜੀ, ਮਾਣ ਫੁੱਲ ਕਰਦਾ ਮਾਸਟਰ ਆ ਵੀਰ। ਜਿਹੜੀ ਗੱਲ ਹੈ, ਜਿਹੜੀ ਗੱਲ ਤੇ ਪਰ ਮਹੀਂ ਅਸਲ ਚੀਜ਼ ਹੈ ਜਿਹਨੂੰ ਕਹਿੰਦੇ ਕੁਆਲਿਟੀ ਵਾਲੀ ਕੇ ਨਸਲੀ ਮਹੀਂ ਆ।
ਮਾਸਟਰ ਆ, ਠੀਕ ਆ, ਠੀਕ ਆ, ਓਕੇ ਜੀ।
ਤੇ ਮੁੱਲ ਵੀਰ ਝੋਟੀ ਦਾ ਭਾਵੇਂ ਜੋ ਮਰਜ਼ੀ ਕਰੀਏ, ਜਿੰਨੇ ਦੀ ਮਹੀਂ ਦੇ ਦੇਣੀ ਹਾਂ ਨਾ ਹੀ।
ਦੱਸੋ ਭਾਈ ਕੀ ਮੁੱਲ ਦਾ? ਹਾਂਜੀ।
ਮੁੱਲ ਕਰਾਉਣ ਨੂੰ ਵੀਰ ਭਾਵੇਂ ਹੁਣ ਦੇ ਸਮੇਂ ਦੇ ਹਿਸਾਬ ਨਾਲ ਮਹੀਂ 2.5 ਲੱਖ ਦੀ ਉਹ ਆਈ, ਸਵਾ ਦੀ ਹੁਣ ਭਾਵੇਂ ਮੁੱਲ ਕਰ ਲਈਏ, ਪਰ ਹਾਂ ਨਾ ਹੀ 1.5 ਦੀ ਝੋਟੀ ਦੇਣੀ ਹੈ।
ਹਾਂਜੀ, ਇੱਕ ਪੰਜ ਦੀ।
ਪੰਜ ਦੀ।
ਚਲੋ ਜੀ, ਹਾਂ ਨਾ ਇੱਕ ਪੰਜ ਦੀ ਜਾਨ ਦੋ ਜੀ। ਵੇਖੋ ਜੀ, ਮੈਂ ਬਹੁਤ ਸੋਹਣੀ ਵੱਡੀ ਆਪਣੇ ਏਰੀਆ ਵੱਡੇ ਉਧਰੋਂ ਫਤਿਹਗੜ੍ਹ ਲਾਗੋਂ ਗਈ ਆ ਵੱਡੇ ਅੱਡੇ ਤੋਂ।
ਹਾਂਜੀ।
ਮੈਂ ਨਾ ਵੀਰ ਚੰਗੀ ਮਹੀਂ ਨਾਮੀ ਜਿਹਨੂੰ ਕਹਿੰਦੇ ਅਸਲ ਚੀਜ਼ ਹੈ।
ਓਕੇ ਜੀ।
ਇੱਧਰ ਆ ਗਈ ਮਗਰ ਕੱਟੀ ਜੇ।
ਕੱਟੀ ਉਹਦੇ ਮਗਰ ਬੱਚਾ ਨਹੀਂ ਹੈਗਾ?
ਆਹ ਮਹੀਂ ਆ ਵੀਰ ਨਾ ਨਾ
ਵੀਰ ਜੀ, ਉਹ ਨੇ ਬੱਚਾ ਨਹੀਂ ਹੈਗਾ।
ਇਹਦੇ ਮਗਰ
ਆ ਵੀਰ
ਇਹਦੇ ਮਗਰ ਕੱਟੀ ਵੀਰ ਜੀ।
ਕੱਟੀ
ਆ ਝੋਟੀ ਆ, ਸੂਆ ਕੋਈ ਲਾੜੇ ਤੀਜਾ, ਪਰ ਮਹੀਂ ਵੀਰ
ਤੀਜਾ
14 ਕਿਲੋ ਦੁੱਧ ਮੌਜੂਦਾ ਜੇ ਇਹਦੇ ਕੋਲ।
ਹੁਣ ਦੁੱਧ 14 ਕਿਲੋ, ਪਰ ਮਹੀਂ ਕੋ 16 ਕਿਲੋ ਦੁੱਧ ਅਸੀਂ ਚੋ ਕੇ
ਹਾਂਜੀ ਹਾਂਜੀ,
16 ਕਿਲੋ ਦੁੱਧ
16।
ਲਿਆ ਵਾ।
ਕੱਢਦੀ ਆ, ਕਿਲੋ 2 ਕਿਲੋ ਘੱਟ ਸਕਦਾ ਜੇ ਉੱਪਰੇ ਥਾਂ ਜਾ ਕੇ। 14 ਕਿਲੋ ਨੈਟ ਤਿਆਰ ਹੋਊਗਾ ਇਹਦੇ ਥੱਲੇ।
ਵੇਖੋ ਜੀ, ਲੰਬਾਈ ਵਾਲਾ ਲੇਵਾ ਲੱਗਾ ਤੇ ਕੱਲਾ ਕੱਲਾ ਗਿੱਠ ਗਿੱਠ ਤੇ ਥਣ ਲੱਗਾ ਆ, ਪੂਰਾ ਆਨੰਦ ਵਾਲੀ ਮੈਂ ਆ।
ਮਹੀਂ ਨੇ ਨਾ ਵੀਰ ਆ ਕੇ ਨਾ ਮਹੀਂ ਨੇ ਵੀਰ ਓਪਰਾਪਨ ਥੋੜਾ ਜ਼ਿਆਦਾ ਕੀਤਾ
ਚੀਜ਼ਾਂ ਵੇਖੋ ਵੀਰ ਜੀ, ਫਿਰ ਸਿੰਗਲ ਹੱਡੀ
ਹਾਂਜੀ
ਉਹਨਾਂ ਦੇ ਘਰ ਦਾ।
ਦੀ,
ਹਾਂਜੀ, ਸਿੰਗਲ ਹੱਡੀ ਵਾਲੀ ਆ
ਮੈਂ ਰਹਿੰਦੀ ਰਹੀ ਉੱਥੇ ਕੱਲੀ ਰੱਖੀ ਸੀ।
ਸਿੰਗਲ ਹੱਡੀ ਵਾਲੀ ਆ ਗਈ ਹੈ ਝੋਟੀ।
ਤੇ ਨੋਰਮਲ ਪੂਛ ਲੱਗੀ ਆ, ਦੁੱਧ ਵਾਲੀ ਮੈਂ।
ਮੋੜਵਾ ਸਿੰਘ ਆ ਗਿਆ ਤੋਂ।
ਉਹਨਾਂ ਇੱਕੋ ਰੱਖੀ ਵੀਰ ਹੋਣਾ ਸ਼ੌਂਕ ਨਾਲ
ਤੇ ਫੇਰ ਮਗਰ
ਸ਼ੌਕ ਨਾ।
ਸ਼ੌਂਕ ਨਾਲ ਰੱਖੀ।
ਇੱਕ ਹੋਰ ਗੱਲ ਆ, ਐਡੀ ਮੈਂ ਨਸਲੀ ਰਿਕਾਰਡ ਵਾਲੀ ਦੀ ਕੱਟੀ ਮਗਰ ਬੜੀ ਜ਼ਬਰ ਆ।
ਹਾਂ,
ਕੱਟੀ ਬੜੀ ਜ਼ਬਰ ਨੇ ਮਗਰ
ਵੇਖੋ ਜੀ, ਅਸੀਂ ਅੱਗੇ ਆਉਂਦੇ ਆ ਵੀ ਜੇ ਨਸਲੀ ਮੈਂ ਕੱਟੀ ਸਾਂਭੀ ਜਾਵੇ ਫੇਰ ਤੇ ਨਜ਼ਾਰੇ ਵੱਜ ਜਾਂਦੇ ਆ ਤੇ।
ਸਾਂਭੀ ਜਾਏ ਤੇ ਦੋ ਕੰਮ ਹੁੰਦੇ, ਡਬਲ ਹੋ ਜਾਂਦੀ ਆ।
ਹਾਂ, ਠੀਕ ਹੈ, ਠੀਕ ਹੈ ਜੀ,
ਬਾਕੀ ਲੇਵਾ
ਪਰ ਜਿਹੜੀ ਮਹੀਂ ਵੀਰ ਚੋਣ ਲੱਗੀ ਆ ਨਾ, ਵੀ ਛੋਟਾ ਬੱਚਾ ਕਹਿ ਤੇ ਦਿੰਦੇ ਅਸੀਂ ਵੀ 7-8 ਸਾਲ ਦਾ ਬੱਚਾ ਧਾਰ ਕੱਢ ਲੂਗਾ,
ਪੂਰੀ ਆਟ। ਹਾਂਜੀ, ਹਾਂ,
ਉਹ ਵੀ ਕੱਢੂਗਾ।
ਪਰ ਆਹ ਮਹੀਂ ਥੱਲੇ ਬਾਲ ਦੇ ਐਡੀ ਚੋਣ ਪੋਲੀ ਲੱਗੀ ਆ।
ਸਹੀ ਗੱਲ ਆ ਜੀ, ਬਿਲਕੁਲ ਸੱਚ ਗੱਲ ਆ ਜੀ।
ਬਾਕੀ ਜੇਠਗੜ ਦੀ ਵੈਸੇ ਥਾਂ ਲੱਗਾ।
2.5 ਲੱਖ ਵਾਲੀ ਮਹੀਂ ਨਾਲੋਂ ਚੋਣ ਜ਼ਿਆਦਾ ਚੰਗੀ ਲੱਗੀ ਮੈਂ।
ਹਾਂਜੀ ਹਾਂਜੀ
ਦੁੱਧ ਵੀਰ ਦਿਹਾੜੀ ਕਾ ਆਵੇ ਓਪਰਾਪਨ ਮਹੀਂ ਨੇ ਬਣਾਇਆ ਆ ਤੇ ਫੇਰ ਮਹੀਂ ਉੱਥੇ ਜਾਊਗੀ।
ਹਾਂਜੀ, ਬੱਚੇ ਖਾਣੇ ਆ। ਦੱਸੋ ਬਾਈ ਜੀ ਕੀ ਮੁੱਲ ਦਾ?
ਫੇਰ ਮਹੀਂ ਉਹ ਆ ਕੱਟੀ ਵਿਖਾ ਦੇ ਵੀਰ।
ਮੁੱਲ ਇਹਦਾ ਹੀ ਭਰਾ ਸਵਾ ਕਰ ਲੋ,
ਦੱਸੋ ਬਾਈ ਮੁੱਲ ਦੱਸੋ ਇਹਦਾ।
ਮੁੱਲ ਵੀਰ ਭਾਵੇਂ ਜੋ ਮਰਜ਼ੀ ਕਰ ਲਈਏ,
ਮੁੱਲ ਭਰਾ ਇਹਦਾ ਵੀ ਸਵਾ ਕਰ ਲੋ।
ਹਾਂ,
ਜੇ ਲੈਣ ਦੇਣ ਮੁੱਲ ਕਰਾਂਗੇ, ਮੁੱਲ ਭਾਵੇਂ ਕਰਾ ਲਓ 95 90 90 ਜਾਂ ਦੋ ਛੱਡ ਦਾਂਗੇ 88,000 ਦੀ ਮੈਂ।
ਜਾਂ ਤੋਂ 88 ਦੀ ਲਾਓ ਬਈ।
88,000 ਦੀ ਵਧੀਆ।
ਵੇਖੋ ਵਧੀਆ ਲੰਬਾਈ ਦਾ ਕੱਟੀ ਵਿਖਾਓ ਜੀ।
ਇਹ ਡੇਢ ਮਹੀਨੇ ਦੀ ਵੀਰ ਲਾੜੇ ਕੋਈ ਦੋਵਾਂ ਲਾੜੇ, ਪਰ ਅਸਲੀ
ਆ ਜੇ ਗੱਡੀ ਵੀਰ ਜੀ,
ਲਾ ਜੀ, ਵੱਡੀ ਨਸਲ ਦੀ ਮੈਂ ਆ, ਸਹੀ ਗੱਲ ਆ ਬਾਈ ਜੀ, ਬਹੁਤ ਸ਼ਾਨਦਾਰ ਕੱਟੀ ਵੇਖੋ ਸਾਂਭਣੀ ਵਾਲੀ ਮਗਰ।
ਨਸਲੀ ਮਹੀਂ ਹੈ ਜਿਹਨੂੰ ਕਹਿੰਦੇ।
ਗੱਡੀ ਦੇ ਪਾਲਣੀ ਵਾਲੀ ਜਗੇ।
ਵੇਖੋ ਕਿੱਡੀ ਲੰਮੀ ਬੂਥੀ ਆ, ਵਧੀਆ ਦਾ ਬੱਚਾ ਆ,
ਪਰ ਜਿਹੜਾ ਵੀਰ ਮਹੀਂ ਇਹ ਗਾਂ ਦਾ ਵੀਰ
ਇਹ ਗੱਲਾਂ ਨਾੜੂ ਬੱਚਾ ਜੇ ਮਗਰ ਵੀਰ ਜੀ।
ਨਾੜੂ ਨਾੜੂ ਨਾਲ, ਨਾੜੂ ਨਾਲ।
ਗੱਲਾਂ ਨਾੜੂ ਨਾਲ ਆ, ਪਰ ਵੀਰ ਮਹੀਂ ਨੇ ਇੱਕ ਤਰ੍ਹਾਂ ਚੰਗੀ ਤਰ੍ਹਾਂ ਨਾੜਾਂ ਨੂੜਾਂ ਵਿਖਾ ਦੇ
ਅੱਛਾ ਜੀ, ਦੱਸੋ ਜੀ ਨੀਲੀ ਦੀ।
ਨੀਲੀ ਲੀਲੀ ਰਾਵੀ ਆ ਗਈ ਜੇ,
ਕੁਆਲਿਟੀ ਵੀਰ।
ਵੇਖੋ ਜੀ, ਮੈਂ ਲੇਵਾ ਲਾਈਫ ਇਹਦੀ ਥੱਬੇ ਦਾ, ਵੱਡੀ ਨਸਲੀ ਮੈਂ ਆ ਦੁੱਧ ਵਾਲੀ।
6 ਮਹੀਨਿਆਂ ਦੀ ਗੱਭਣ।
ਵੇਖੋ
ਆ
6 ਮਹੀਨਿਆਂ ਦੀ ਗੱਭਣ।
ਜੀ, ਨੀਲੀ ਵਾਲਾ ਰਿਕਾਰਡ ਹੈ ਬਾਈ ਜੀ।
ਗਾੜੀ ਵੀਰ ਆ ਗਈ ਨੀਲੀ ਦੀ ਝੋਟੀ। ਇਹ ਝੋਟੀ ਆਪਣੇ ਅੱਡੇ ਤੋਂ ਵੇਖ ਕੇ ਗਈ ਆ। ਜੇ ਕੋਈ ਫੋਟੋ ਮੰਗੂ ਤੇ ਪਾ ਦਾਂਗੇ।
ਠੀਕ ਹੈ ਜੀ,
17 ਕਿਲੋ ਦੁੱਧ ਹੀ ਸੱਜਰ ਕੋ ਝੋਟੀ ਕੋ।
ਆਪਣੇ ਫਾਰਮ ਤੋਂ ਵੇਖ ਕੇ ਗਈ ਹੁਣ 6 ਮਹੀਨਿਆਂ ਦੀ ਗੱਭਣ ਤੇ 11 ਕਿਲੋ ਦੁੱਧ ਜੇ।
ਤੇ ਇਹ ਝੋਟੀ ਗਾਈਆਂ ਵਾਲਾ ਐਚਐਫ ਗਾਵਾਂ ਵਾਲਾ ਹਿਸਾਬ ਆ, ਦੋਵੇਂ ਬੰਨੇ ਬਹਿ ਗਏ ਭਾਵੇਂ ਝੋਲੇ।
ਠੀਕ ਹੈ ਜੀ, ਠੀਕ ਆ।
ਐਡੀ ਸੀਲ ਆ
ਇਹ ਆਪਣੇ ਫਾਰਮ ਤੋਂ ਵੇਖ ਕੇ ਗਈ ਬਾਈ ਕਹਿੰਦੇ, ਤੇ ਵਧੀਆ ਝੋਟੀ ਆ, ਸ਼ਾਨਦਾਰ। ਪਹਿਲਾਂ ਗਈ ਸੀ ਨਾ ਉਦੋਂ?
ਵੀਰ ਜੀ, ਪਹਿਲਣ ਗਈ ਆਰ ਕੀ ਦੂਜਾ ਸੂਆ ਆਇਆ।
ਠੀਕ ਹੈ।
ਬਾਕੀ ਸੀਲ ਬੜੀ, ਤੀਜੇ
ਇਹ ਗਾਂ ਹੁਣ ਤੀਜੇ ਸੂਣੀ ਆ, ਗਾਂ
ਤੀਜੇ ਸੂਈ ਨਹੀਂ ਆ,
ਸੋਹਣੀ ਸੀਲ ਬੜੀ ਆ।
ਤੀਜੇ ਸੂਣੀ ਜਿਹੜੀ ਗੱਲ।
ਤੀਜਾ ਸੂਆ ਸੂਣੀ ਆ।
ਲਾਜੋ ਭੋਲੂ ਜੀ।
ਤੇ ਪਰ ਠੰਡੀ ਵੀਰ ਇੰਨੀ ਆ।
ਵੇਖੋ ਜੀ, ਨੀਲੀ ਦਾ ਬਾਈ ਨੇ ਰਿਕਾਰਡ ਤੋੜਿਆ ਸੀ।
ਇੱਕੋ ਮਿੰਟ
ਚੀਜ਼ ਜੀ ਵੇਖੋ ਏਡੀ
ਇਹ ਨੀਲੀ ਦਾ ਪੀਸ ਲੈ ਕੇ ਆਉਣਾ।
ਆ ਪਰਲੇ ਬੰਨੇ ਦੀ
ਇਹ ਨਹੀਂ ਆ ਜਿੱਥੇ ਮਰਜੀ ਖੁੱਲੀ ਛੱਡ ਕੇ ਨਾ, ਖੁੱਲੀ ਛੱਡ ਕੇ ਚਲੋ, ਇਦਾਂ ਦੀ ਮੈਂ ਆ
ਬਹੁਤ ਆ ਪੀਸ ਪਰਲੇ ਬੰਨੇ। ਹਾਂਜੀ,
ਇੱਥੇ ਮਹੀਂ ਪਸਮੂਗੀ ਵੀਰ।
ਇੱਥੇ ਮੈਂ ਬਸਮੂਗੀ।
ਇਹ ਵੀਡੀਓ ਲੰਮੀ ਹੋਈ ਨਹੀਂ, ਇਹ ਨਹੀਂ ਪਹਾੜਾ ਮਹੀਂ ਇੱਥੇ ਮਹੀਂ ਪਸਮੂਗੀ
ਆ ਵੇਖੋ, ਪਤਾ ਤੋਂ ਰੱਸਾ ਸੁੱਟ ਦੋ, ਇਦਾਂ
ਠੀਕ ਹੈ ਜੀ।
ਏਦਾਂ ਦੀ ਮਹੀਂ।
ਦੀ ਮਹੀਂ ਆ।
ਨੀਲੀ ਦੀ ਮੈਂ ਆਪਣਾ ਰਿਕਾਰਡ ਹੈ।
ਇਹ ਮਾਣੇ ਦਾ ਰਿਕਾਰਡ ਆ, ਮਾਣੇ ਦਾ ਰਿਕਾਰਡ ਬਣਾਏ ਆ ਤੇ ਟੁੱਟ ਨਹੀਂ ਸਕਦੇ।
ਬਾਕੀ ਲਾਉਣੀ ਪਤਲੀ ਚਮੜੀ ਦੀ, ਇਹ ਨਹੀਂ ਵੀ ਮੋਟਾ ਚਮੜ ਦਾ ਲਿਆਉਣਾ ਡੰਗਰ।
ਵਾਹਿਗੁਰੂ ਕਿਰਪਾ ਆ, ਮਾਲਕ ਦੀ ਕਿਰਪਾ ਬਸ ਵਾਹਿਗੁਰੂ ਦੇ ਵਾਲਾ।
ਬਾਬੇ ਦੀ ਕਿਰਪਾ, ਡੰਗਰ ਰੋਜ਼ ਆਉਂਦੇ ਰੋਜ਼ ਜਾਂਦੇ ਆ।
ਠੀਕ ਹੈ ਜੀ, ਹੈਪੀ ਜੀ, ਖਿੱਚ ਕੇ ਰੱਖੋ ਕੰਮ ਨੂੰ ਭੋਲਾ ਜੀ।
ਖਿੱਚ ਕੇ ਵੀਰ ਜੀ ਪੂਰਾ।
ਠੀਕ ਆ।
ਕੰਮ ਵੀਰ ਜੀ ਕੋਈ ਵੀਰ ਜੀ ਕੰਮ ਕਹਿਣਾ
ਦੋਦਾ ਧੋਤਾ ਤੇ ਕੋਈ ਵੀ ਨਹੀਂ ਜਿਹੜਾ ਕੋਲੋਂ ਹਨਾ,
ਅਸੀਂ ਵੀਰ ਜੀ ਆਏ ਵੀਡੀਓ 'ਚ ਕਹਿੰਦੇ ਆ
ਕੰਮ ਵੀਰ
ਇਹ ਦੋਦਾ ਧੋਤਾ ਤੇ ਕੋਈ ਨਹੀਂ ਜੇ।
ਵੀਰ ਜੀ ਸੇਵਾ ਕਰਿਆ ਕਰੋ
ਵੀ ਆਪਣੀ ਨਿਗਾਹ ਨਾਲ ਪਰਖ ਕਰਕੇ ਡੰਗਰ ਲਾਓ, ਆਪਣੀ ਤਸੱਲੀ ਕਰੋ।
ਆਪਣੀ ਤਸੱਲੀ ਕਰਕੇ ਦੋਦਾ ਧੋਤਾ ਤੇ ਕੋਈ ਨਹੀਂ ਤੁਰਿਆ ਫਿਰਦਿਆ,
ਬਾਕੀ ਵੀਰ ਜੀ ਗੱਲ ਇਹ ਆ, ਬੰਦਾ ਨਹੀਂ ਵਿਕਣਾ ਕੋਈ ਇੱਥੇ, ਚੰਗਾ ਬੰਦਾ ਨਹੀਂ ਵਿਕਣਾ, ਇਹ ਵਿਕਣਾ ਜੇ ਡੰਗਰ।
ਵੀਰ ਜੀ। ਇਹ ਸਾਹ ਵਾਲੀਆਂ ਚੀਜ਼ਾਂ ਢਿੱਲੀਆਂ ਮੱਠੀਆਂ ਹੋ
ਡੰਗਰ
ਜੇ
ਜਾਂਦੀਆਂ ਜ਼ਰੂਰ
ਵਿਕਣਾ।
ਮੈਨੂੰ ਨਹੀਂ ਕਿਸੇ ਨੇ ਪੁੱਛਣਾ ਵੀ ਮਾਣਾ ਬੜਾ ਚੰਗਾ, ਜੇ ਮੇਰੇ ਕੋਲ ਗਾੜੀ ਮਾਲ ਚੰਗਾ ਤੇ ਫੇਰ ਕਿਹਨੇ ਲੈਣਾ।
ਬਿਲਕੁਲ ਬਾਈ, 100% ਗੱਲ ਸਹੀ ਆ।
ਸਿੱਧੀ ਗੱਲ, ਕੋਈ ਵੀ ਦੁਕਾਨ ਤੇ ਚੱਲ ਜਾਓ, ਮੈਂ ਇਹ ਨਹੀਂ ਗੱਲ ਕਹਿੰਦਾ, ਜੇ ਤੇਰੇ ਡੰਗਰ 'ਚ ਜੁਰਤ ਆ ਨਾ ਫੇਰ ਭਾਵੇਂ ਤੂੰ ਪਛਾਣ ਹੋ ਕੇ ਬਹਿ ਜਾ, ਗਾਹਕ ਤੇਰੇ ਕੋਲ ਆਉਣਾ, ਫੇਰ
ਹਾਂਜੀ, ਆਹੋ, ਇਹ ਬਾਰਡਰ ਪਾਰ ਹੀ ਚੱਲ ਜਾਣਾ।
ਬਾਕੀ ਵੀਰ ਜੀ ਇੱਕ ਇਹ ਆ, ਇਹ ਸਾਹ ਵਾਲੀਆਂ ਚੀਜ਼ਾਂ ਢਿੱਲੀਆਂ
ਗਾਹਕ ਫਿਰ ਤੇਰੇ ਕੋਲ ਆਉਣਾ।
ਆਹੋ,
ਮੱਠੀਆਂ ਹੋ ਜਾਂਦੀਆਂ ਆ,
ਇਹ ਢਿੱਲੀਆਂ ਮੱਠ ਅਸੀਂ
ਤੇ
ਬੰਦੇ ਦੇ ਢਿੱਲ ਮੱਠ ਆ ਜਾਂਦੀ, ਡੰਗਰ
ਆਨੇ ਆ ਵੀ
ਚਲੋ
ਦੇ ਵੀ ਆ ਜਾਂਦੀ ਆ।
ਆਹ ਵੇਖ ਮਹੀਂ ਵੀਰ, ਇੱਥੋਂ ਉਤਰੇ ਫਿਰ ਰੱਬ ਦਾ ਨਾਂ ਆ, ਉਧਰ ਬਹਿ ਜਾ, ਇੱਧਰ ਬਹਿ ਜਾ।
ਮੈਂ ਕਹਿੰਦਾ ਸਹੀ ਗੱਲ ਆ ਵੀ ਇਹ ਤੋਂ ਰੱਬ ਦਾ ਗੜੀ ਨਾ ਹੀ ਆ ਤੇ।
ਹੈਂ, ਇਹ ਮਹੀਂ ਵੀਰ ਮੁੱਲ ਜੋ ਮਰਜ਼ੀ ਕਰੀਏ, ਪਰ ਮਹੀਂ ਇੱਕ ਜਿਹਨੂੰ ਕਹਿੰਦੇ ਅਸਲ ਚੀਜ਼ ਆ, ਮੁੱਲ 90 88,000 ਦੀ ਝੋਟੀ ਦੇਣੀ ਆ,
ਹਾਂਜੀ ਹਾਂਜੀ ਬਾਈ ਜੀ,
88,000 ਦੀ ਇਹ ਵੀ 88
88,000 ਦੀ। ਲਓ ਜੀ, ਜਾਂ ਦੋ
88,000 ਦੀ ਝੋਟੀ ਦੇਣੀ
88,000 ਦੀ ਆ ਜਾਣ ਦੋ
ਸ਼ਾਨਦਾਰ ਮਾਲ 88,000 ਜਾਂ ਦੋ ਜੀ।
ਵੀਰੇ। ਜੇ ਕੋਈ ਵੀਰ ਭਰਾ ਇਕੱਠਾ ਜੋੜਾ ਲਊਗਾ ਨਾ, 85 85,000 ਦੀਆਂ ਦੇ
ਹਾਂ,
ਫੇਰ ਆ 85
ਦਾਂਗੇ।
ਲਓ ਜੀ, ਜੇ ਇਕੱਠਾ ਜੋੜਾ ਲਵੇ 85।
85 ਦੀਆਂ ਹੋਈਆਂ।